ਇਹ ਮੁੰਡਾ ਚੰਡੀਗੜ੍ਹ ਤੋਂ ਆਇਆ, ਇੱਕ ਕੱਲ ਪਰਸੋਂ ਮੇਰੇ ਨਾਲ ਗੱਲ ਹੋਈ। ਇਹ AI ਦੇ ਕੋਰਸਸ ਕਰਾਉਂਦਾ।
ਆ ਵਾਹ ਜੀ।
ਮੈਨੂੰ ਕਹਿੰਦਾ, ਵੀਰ ਜੀ, ਮੈਂ ਚਾਹੁੰਦਾ ਕਿ ਉੱਥੇ ਇਲਾਕੇ 'ਚ ਜਿਹੜੇ ਬੱਚੇ ਜਿਨ੍ਹਾਂ ਦੇ ਘਰ ਇਦਾਂ ਹੋ ਗਏ, ਮੈਂ ਉਹਨਾਂ ਨੂੰ ਕੋਰਸ ਆਨਲਾਈਨ ਕਰਾਵਾਂ। ਮੈਂ 3 ਦਿਨ ਤੋਂ ਕੀ ਕਰ ਰਿਹਾ, ਜਿਹੜੇ ਬੱਚੇ ਇੱਥੇ 10 ਤੋਂ ਲੈ ਕੇ ਪਲੱਸ 2 ਤੱਕ ਦੇ ਨੇ, ਜਿਹੜੀਆਂ ਕੁੜੀਆਂ ਜਿਹੜੇ ਘਰਾਂ 'ਚ ਬੈਠੀਆਂ ਨੇ, ਕੋਈ ਪਲੱਸ 2 ਕਰਕੇ ਰੁਕ ਗਈ ਹੈ ਨਾ, ਉਹਨਾਂ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਇਹਦਾ ਇੱਕ ਗਰੁੱਪ ਬਣਵਾਤਾ। ਇਹ ਉਹਨਾਂ ਨੂੰ ਸਿਖਾਉਣਾ ਸ਼ੁਰੂ ਕਰੂ। ਇਹ ਕਹਿੰਦਾ ਜਿਹੜੇ ਬੱਚਿਆਂ ਨੂੰ ਜ਼ਿਆਦਾ ਲੋੜ ਹੈ, ਉਹਨਾਂ ਨੂੰ ਸ਼ੁਰੂ 'ਚ ਮੈਂ 8 ਤੋਂ 10 ਹਜ਼ਾਰ ਰੁਪਇਆ ਮੈਂ ਆਪਦੇ ਕੋਲੋਂ ਦਊਂਗਾ ਤਨਖਾਹ। 1.5 ਤੋਂ 2 ਮਹੀਨੇ ਤੱਕ ਉਹਨਾਂ ਨੂੰ ਟ੍ਰੇਨਡ ਕਰਕੇ 35 ਤੋਂ 40 ਹਜ਼ਾਰ ਰੁਪਇਆ ਘਰ ਬੈਠੇ ਉਹਨਾਂ ਨੂੰ ਪੇਮੈਂਟ ਲਾਣੀ।
ਘਰ ਬੈਠਿਆਂ ਨੂੰ ਕਮਾਉਣ ਲੱਗ ਜਾਣਗੇ।
ਜੇ ਉਹ 'ਚ 5-700 ਕੁੜੀ ਇਸ ਇਲਾਕੇ ਦੀ ਹੋ ਗਈ, ਉਹ 500-700 ਕੁੜੀ ਨੇ ਸਾਰਾ ਏਰੀਆ ਤਾਰ ਲੈਣਾ।
ਹਾਂਜੀ,
ਸੋ ਸਾਡੀ ਨਾਲ ਉਹ ਵੀ
ਜੇ ਕਿਤੇ ਨਾ ਕਿਤੇ
ਸਾਡੀ ਇਹੀ ਕੋਸ਼ਿਸ਼ ਆ ਕਿ ਹਰ ਘਰ ਦੇ ਵਿੱਚ ਆਪਾਂ AI ਲੈ ਕੇ ਜਾਈਏ। ਸਾਡੀ ਪਹਿਲੀ ਕੰਪਨੀ ਆ ਦਿੱਲੀ ਤੱਕ ਦੀ ਜਿਹੜੀ ਸਰਦਾਰ ਦੀ ਆ AI ਦੀ।
ਵਾਹ ਜੀ, ਛੋਟੇ ਭਾਈ, ਵੱਡੀ ਗੱਲ ਤਾਂ ਐਡਾ ਵੱਡਾ ਹੜ੍ਹ ਸੰਤਾਪ ਝੱਲਣੇ ਲੋਕ, ਤੇ ਉਹਦੇ ਨਾਲ ਬਹੁਤ ਵੱਡੀਆਂ ਚੰਗੀਆਂ ਗੱਲਾਂ ਵੀ ਆ ਰਹੀਆਂ ਹਨ।
ਹਾਂਜੀ ਜੀ,
ਬਿਲਕੁਲ ਜੀ,
ਜੇ ਮਾੜਾ ਹੋਇਆ, ਦੁੱਖ ਹੋਇਆ ਨਾ, ਤਾਂ ਸੁੱਖ ਵੀ ਬਹੁਤ ਆ ਰਿਹਾ, ਬਹੁਤ ਵੱਡਾ ਜੀ।
ਇਹ ਰੋਜ਼ਗਾਰ ਕਿੰਨਾ ਵੱਡਾ ਮਿਲੂਗਾ।
ਤੇ AI ਆਉਣ ਵਾਲੇ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਹੈ, ਸਭ ਤੋਂ ਵੱਡੀ ਜ਼ਰੂਰਤ।
ਹਾਂਜੀ, ਅਸੀਂ ਨੌਕਰੀ ਨਾਲ ਲਵਾਉਂਦੇ ਹਾਂ।